ਚਾਲੀ ਲੱਖ ਦੀ ਆਬਾਦੀ ਵਾਲੇ ਲੁਧਿਆਣਾ ਸ਼ਹਿਰ ਦੇ ਲੋਕ ਆਪਣੇ ਕੰਮਾਂ ਦੇ ਲਈ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਦਫ਼ਤਰ ਅਤੇ ਨਾਲ ਹੀ ਡੀਸੀ ਦਫ਼ਤਰ ਆਉਂਦੇ ਨੇ, ਪਰ ਬਾਰਿਸ਼ ਤੋਂ ਬਾਅਦ ਇਹਨਾਂ ਦਫ਼ਤਰਾਂ ਦੇ ਵਿੱਚ ਵੀ ਪਾਣੀ ਖੜਾ ਹੋ ਜਾਂਦਾ ਹੈ। ਨਹੀਂ ਯਕੀਨ ਤੇ ਤਸਵੀਰਾਂ ਤੁਸੀਂ ਖੁਦ ਦੇਖ ਲਓ। ਹਾਲਾਂਕਿ ਪਾਣੀ ਦੀ ਸਮੱਸਿਆ ਪੂਰੇ ਲੁਧਿਆਣਾ ਸ਼ਹਿਰ ਦੇ ਵਿੱਚ ਹੈ, ਪਰ ਸਰਕਾਰੀ ਦਫ਼ਤਰਾਂ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਬਣਨ ਦੇ ਨਾਲ ਆਮ ਲੋਕਾਂ ਨੂੰ ਦੋ ਚਾਰ ਹੋਣਾ ਪੈਂਦਾ ਹੈ। ਲੁਧਿਆਣਾ ਦੇ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਖੜੇ ਪਾਣੀ ਦੇ ਵਿੱਚੋਂ ਲੋਕ ਖੱਜਲ ਖੁਆਰ ਹੁੰਦੇ ਦਿਖਾਈ ਦਿੱਤੇ ਨੇ। ਇਸ ਦੌਰਾਨ ਲੋਕਾਂ ਨੇ ਇਹ ਵੀ ਕਿਹਾ ਕਿ ਪ੍ਰਬੰਧ ਚੰਗੇ ਹੋਣੇ ਚਾਹੀਦੇ ਨੇ ਤਾਂ ਜੋ ਕੋਈ ਸਮੱਸਿਆ ਨਾ ਆ ਸਕੇ, ਕਿਉਂਕਿ ਇੱਥੇ ਸਾਨੂੰ ਕੰਮ ਕਰਵਾਉਣ ਦੇ ਲਈ ਦੂਰ ਦੁਰਾਡੇ ਤੋਂ ਆਉਣਾ ਪੈਂਦਾ ਹੈ। ਬਜ਼ੁਰਗ ਵੀ ਆਉਂਦੇ ਨੇ, ਬੱਚੇ ਵੀ ਆਉਂਦੇ ਨੇ। ਮਹਿਲਾ ਦੀ ਗੱਲ ਕੀਤੀ ਜਾਵੇ ਤਾਂ ਮਹਿਲਾਵਾਂ ਬਹੁਤ ਜ਼ਿਆਦਾ ਔਖੀਆਂ ਹੁੰਦੀਆਂ ਨੇ। ਦੋ ਲੋਕਾਂ ਦਾ ਸਹਾਰਾ ਲੈ ਕੇ ਰਸਤਾ ਪਾਰ ਕਰਦੀਆਂ ਨਜ਼ਰ ਆਈਆਂ। ਲੁਧਿਆਣੇ ਦੀ ਕਚਹਿਰੀ ਦੇ ਵਿੱਚ ਵਕੀਲ ਆਂਦੇ ਨੇ, ਜਦੋਂ ਉਹਨਾਂ ਦੱਸਿਆ ਕਿ ਪੁਲਿਸ ਕਮਿਸ਼ਨਰ ਦਫ਼ਤਰ ਤੋਂ ਫੋਨ ਆਂਦਾ ਹੈ ਤਾਂ ਉਹ ਪਹਿਲਾਂ ਹੀ ਪਰੇਸ਼ਾਨ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਇਸ ਤਰ੍ਹਾਂ ਦੇ ਹਾਲਾਤ ਦੇ ਵਿੱਚੋਂ ਲੰਘਣਾ ਉਹਨਾਂ ਨੂੰ ਹੋਰ ਜ਼ਿਆਦਾ ਪਰੇਸ਼ਾਨ ਕਰਦਾ ਹੈ।
ਸਰ, ਕੀ ਨਾਮ ਹੈ?
ਮੇਰਾ ਨਾਮ ਜਤਿੰਦਰ ਆਦੀਆ ਜੀ।
ਹਾਂਜੀ ਸਰ।
ਅੱਜ ਸਾਨੂੰ ਸੀਪੀ ਆਫਿਸ 'ਚ ਬੁਲਾਇਆ ਗਿਆ ਮੇਰੇ ਦੋਸਤ ਨੂੰ, ਤੇ ਉਸ ਤੋਂ ਬਾਅਦ ਅਸੀਂ ਗੱਡੀ ਉੱਥੇ ਲਾ ਕੇ ਅੱਜ ਹਾਲ ਦੇਖ ਲਓ।
ਹਾਂਜੀ।
ਇਹਨਾਂ ਨੂੰ ਮਤਲਬ ਪ੍ਰਸ਼ਾਸਨ ਨੂੰ ਚਾਹੀਦਾ ਇੱਧਰ ਧਿਆਨ ਦੇਣਾ ਚਾਹੀਦਾ ਆ। ਇੱਕ ਤਾਂ ਬੰਦਾ ਜਦੋਂ ਫੋਨ ਆਂਦਾ ਵੈਸੇ ਹੀ ਡਰ ਜਾਂਦਾ ਵੀ ਸਾਨੂੰ ਫੋਨ ਆਇਆ ਸਾਹਿਬ ਦਾ, ਇੱਧਰ ਕਿਸੇ ਕ੍ਰਾਈਮ ਬ੍ਰਾਂਚ ਚੋਂ ਕਿਸੇ ਪੁਲਿਸ ਅਫਸਰ ਦਾ ਫੋਨ ਆਇਆ, ਪਰ ਉਹਨੂੰ ਦਿੱਕਤ ਆਂਦੀ ਆ ਇੱਥੋਂ ਲੰਘਣ ਦੀ। ਤੋਂ ਰਸਤਾ ਦੇਖ ਲਓ ਤੁਸੀਂ, ਇੱਕ ਬਰਸਾਤ ਹੀ ਆਈ ਹੈ ਹਲੇ ਰਾਤ ਦੀ, ਤੋਂ ਕਿੰਨਾ ਆਮ ਪਬਲਿਕ ਨੂੰ ਕੋਈ ਰਾਹਤ ਨਹੀਂ ਹੈਗੀ।
ਲੱਗਦਾ ਕਿ
ਸਰ, ਇੱਕ ਪਹਿਲਾਂ ਰਸਤਾ ਵੀ ਖੁੱਲਾ ਰਹਿੰਦਾ ਸੀਗਾ, ਹੁਣ ਬੈਰੀਕੇਡ ਲਾ ਕੇ ਪੂਰਾ ਬੰਦ।
ਇਹ ਪਤਾ ਨਹੀਂ ਬੈਰੀਗੇਡ ਕਿਉਂ ਲਾਏ ਗਏ ਆ। ਆਮ ਬੰਦੇ ਨੂੰ ਬੜੀ ਪਰੇਸ਼ਾਨੀ ਹੁੰਦੀ ਬੈਰੀਗੇਡ ਨਾਲ, ਉਹ ਲੰਘਣਾ, ਆਣਾ ਜਾਣਾ, ਅੰਦਰ ਆਣਾ ਜਾਣਾ ਬਾਹਰ ਬੜਾ ਮੁਸ਼ਕਲ ਹੁੰਦਾ ਆ ਸਰ।
ਪਹਿਲਾਂ ਬੜੇ ਪ- ਪੁਲਿਸ ਕਮਿਸ਼ਨਰ ਆਏ, ਕਦੇ ਇਦਾਂ ਦਾ ਬੈਰੀਕੇਡਿੰਗ ਨਹੀਂ ਹੋਈ ਸੀ, ਪਰ ਹੁਣ ਕੀ ਕਾਰਨ ਲੱਗਦਾ ਵੀ ਇਸ ਤਰ੍ਹਾਂ ਪੂਰਾ ਇਹ ਇੱਥੇ ਤੱਕ ਕਿ ਰਿਕਾਰਡਿੰਗ ਵੀ ਨਹੀਂ ਕਰਨ ਦਿੰਦੇ ਇੱਥੇ, ਕੋਈ ਵੀਡੀਓ ਵਗੈਰਾ ਨਹੀਂ ਬਣਾਉਣ ਦਿੰਦੇ?
ਹਾਂ, ਸੀਪੀ ਸਾਹਿਬ ਹੁਣ ਕਹਿੰਦੇ ਵੀਆਈਪੀ ਕਲਚਰ ਬਣ ਗਿਆ ਸਾਰਾ। ਤਾਂ
ਲੱਗਦਾ ਕਿ ਇੱਥੋਂ ਜਿੱਦਾਂ ਬਜ਼ੁਰਗ ਲੰਘਦੇ ਨੇ, ਵੱਡੀਆਂ ਮੁਸ਼ਕਲਾਂ ਦਾ।
ਔਖਾ ਹੁੰਦਾ।
ਬਹੁਤ ਔਕੜ ਆਉਂਦੀ ਹੈ ਜੀ। ਚਲੋ ਸਾਡੇ ਵਰਗਾ ਤਾਂ ਲੰਘ ਜਾਂਦਾ, ਜਿਹੜਾ ਵਿਚਾਰਾ ਕੋਈ ਵਿਚਾਰਾ ਚੱਲ ਹੀ ਨਹੀਂ ਸਕਦਾ, ਜਿਹਨੂੰ ਬਾਂਹ ਫੜ ਕੇ ਲਿਆਂਦਾ ਬੱਚਾ ਕਿਸੇ ਦਾ ਆਪਣੇ ਬਾਪ ਨੂੰ, ਉਹਦਾ ਕੀ ਹਾਲ ਹੁੰਦਾ ਹੋਊਗਾ।
ਇੱਥੋਂ ਲੰਘਣ ਦਾ ਰਸਤਾ ਬਹੁਤ ਹੀ ਖਰਾਬ ਹੈ, ਬਹੁਤ ਨੈਰੋ ਹੈ, ਉੱਥੇ ਲੰਘਿਆ ਹੀ ਨਹੀਂ ਜਾ ਸਕਦਾ।
ਹਾਂਜੀ।
ਮਸਾਂ ਹੀ ਦੀਵਾਰ ਨੂੰ ਫੜ ਕੇ ਅਤੇ ਸਹਾਰਾ ਲੈ ਕੇ ਉੱਚੇ ਚੜ੍ਹਨਾ, ਅਤੇ ਕੋਈ ਬਜ਼ੁਰਗ ਤਾਂ ਬਿਲਕੁਲ ਹੀ ਨਹੀਂ ਚੜ੍ਹ ਸਕਦਾ। ਈਵਨ ਮੇਰੇ ਵਰਗੇ ਨੂੰ ਬਹੁਤ ਔਖਾ ਹੋਇਆ ਤਾਂ ਹੋਰ ਬਜ਼ੁਰਗਾਂ ਲਈ ਤਾਂ ਬਹੁਤ ਹੀ ਔਖਾ ਹੈ। ਹਾਂ, ਇਹ ਤਾਂ ਡੈਫੀਨੇਟਲੀ ਕਰਨਾ ਚਾਹੀਦਾ ਸੋ that Aam public ਨੂੰ ਜਿਹੜਾ ਹੈ ਮੁਸ਼ਕਿਲ ਨਾ ਹੋਵੇ, ਕਿਉਂਕਿ ਹਰ ਵਰਗ ਦੇ ਲੋਕਾਂ ਨੇ ਇੱਥੇ ਆਉਣਾ ਹੁੰਦਾ ਕਿਸੇ ਨਾ ਕਿਸੇ ਕੰਮ ਨਾਲ, ਤਾਂ ਉਹ ਕੰਮ ਜਿਹੜੇ ਉਹਨਾਂ ਨੇ ਕਰਨੇ ਨੇ, ਉਹਦੇ ਲਈ ਐਟਲੀਸਟ ਉਹਨਾਂ ਨੂੰ ਲੰਘਣ ਦੀ ਸੁਵਿਧਾ ਤਾਂ ਹੋਣੀ ਚਾਹੀਦੀ, ਰਸਤਾ ਤਾਂ ਸਹੀ ਚਾਹੀਦਾ।
ਤੁਸੀਂ ਆਪ ਕਿੰਨੇ ਕੁ ਔਖੇ ਆਏ ਹੋ, ਕਿੰਨਾ ਕਿੰਨੇ?
ਮੈਂ ਬਹੁਤ ਔਖੀ ਆਈ ਹਾਂ, ਮੈਨੂੰ ਦੋ ਬੰਦਿਆਂ ਨੇ ਹੈਲਪ ਕੀਤਾ ਤਾਂ ਮੈਂ ਉਹਦੇ ਉੱਤੇ ਚੜ੍ਹ ਪਾਈ ਹਾਂ, ਅਤੇ ਜਗ੍ਹਾ ਵੀ ਇੰਨੀ ਕੁ ਸੀ ਕਿ ਜਿਵੇਂ ਮਸਾਂ ਹੀ ਪੈਰ ਰੱਖਿਆ ਜਾ ਸਕੇ ਉਹਦੇ 'ਚ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।